ਤਾ ਵਿਸ਼ਾਖੂਨਦਨ ਕੈਂਪ ਜਿਹੜਾ ਹੋਆ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਹਲਕੇ ਕਪੂਤਰੇ ਲੋਕਾਂ ਸਾਥ ਦੇ ਨਾਲ ਵੱਖ-ਵੱਖ ਧਾਰਮਿਕ ਸਮਾਜਿਕ ਜਾਗਰੂਕਤਾ ਜਿੱਥੇ ਬੰਦਿਆਂ ਸਾਥ ਦੇ ਨਾਲ ਲਗਾਇਆ ਗਿਆ ਵਾ ਮੈਂ ਹਮੇਸ਼ਾ ਕਿਹਾ ਵਕਿ ਮੈਂ ਜੱਜ ਕੰਮ ਕਰ ਪਾ ਰਿਹਾ ਵਾਂ ਤੇ ਉਹ ਹਲਕੇ ਦੇ ਲੋਕਾਂ ਸਾਥ ਸਮੂਹ ਧਾਰਮਿਕ ਸਮਾਜਿਕ ਜਾਗਰੂਕਤਾ ਬੰਦਿਆਂ ਸਾਥ ਦੇ ਨਾਲ ਕਰ ਪਾ ਰਿਹਾ ਤੋ ਅੱਜ ਖੂਨਦਨ ਕੈਂਪ ਲਗਾਇਆ ਜਿਹੜਾ ਪਿਛਲੇ ਜੀ ਤਕਰੀਬਨ ਕੋਰਤਾ ਵਿਸ਼ਾਖੂਨਦਨ ਕੈਂਪ ਆ ਪਹਿਲੋ ਜਿਹੜਾ ਕੈਂਪ ਹੋਇਆ ਚ 60 ਗੋਨਾਂ ਸੀ 14 ਤੋਂ ਬਾਅਦ 52 ਸੀ ਫਿਰ ਉਸ ਤੋਂ ਬਾਅਦ 90 ਸੀਗੇ ਤੇ ਅੱਜ ਵੀ ਤਕਰੀਬਨ 2.5 ਘੰਟਿਆਂ ਦੇ ਵਿੱਚ 26-27 ਡੋਨਰ ਜਿਹੜੇ ਹੋ ਚੁੱਕੇ ਆ ਮਹਾਰਾਜ ਦੀ ਕਿਰਪਾ ਰਵੇ ਛੁੱਟੀ ਵਾਲੇ ਦਿਨ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਮੇਰੇ ਪ੍ਰਤੀ ਬੜਾ ਪਿਆਰ ਆ ਸਮੂਹ ਸਮਾਜ ਦੀ ਧਾਰਮਿਕ ਜਥੇਬੰਦੀਆਂ ਮੇਰਾ ਸਾਥ ਦੇਣ ਪਹੁੰਚੀਆਂ ਵੱਖ-ਵੱਖ ਮੀਡੀਆ ਆਧਾਰਾ ਪਹੁੰਚਿਆ ਮੇਰੀ ਟੀਮ ਸਭ ਤੋਂ ਵੱਧ ਕਿਉਂਕਿ ਜੇ ਮੇਰੀ ਟੀਮ ਆ ਤੇ ਅਭੀ ਰਾਜਪੂ ਦਾ ਜੇ ਮੇਰੀ ਟੀਮ ਨਹੀਂ ਆ ਤੇ ਅਭੀ ਰਾਜਪੂਤ ਨਹੀਂ ਆ ਸੋ ਇਸ ਕਰਕੇ ਜਿੰਨੀਆਂ ਸਮਾਜਿਕ ਧਾਰਮਿਕ ਜੱਥੇਬੰਦੀਆਂ ਮੇਰੀ ਟੀਮ ਹਲਕੇ ਦੇ ਲੋਕ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਦੇ ਹਮੇਸ਼ਾ ਸਿਰ ਮੱਥੇ ਆ ਮੇਰਾ ਹਮੇਸ਼ਾ ਮੈਂ ਕਹਾਂਗਾ ਪੈਰਾਂ ਦੇ ਵਿੱਚ ਸੀਸ ਝੁਕਾ ਕੇ ਮੈਂ ਨਤਮਸਤਕ ਹੁੰਦਾ ਰਾਵਾਂ ਹਾਂ ਜੀ ਮਾਤਾ ਜੀ ਜਿਰਾ ਕੀ ਅਭਿ ਰਾਜਪੂਤ ਜੀ ਵੱਲੋਂ ਚੌਥਾ ਵਿਸ਼ਾਲ ਕੈਂਪ ਲਗਾਇਆ ਗਿਆ ਵਾ ਕਿਤੇ ਦੇਖਦੇ ਇਹਨਾਂ ਦੇ ਕੰਮ ਹਨ ਸਭ ਤੋਂ ਪਹਿਲੇ ਤਾਂ ਸਾਡੇ ਚੈਨਲ ਨੂੰ ਬਹੁਤ ਬਹੁਤ ਮੋੜ ਵਾਟ ਦਾ ਜਿਹੜੇ ਇਸ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਂਦੇ ਨੇ ਅਵੀ ਰਾਜਪੂਤ ਜੀ ਇੰਨਾ ਵਧੀਆ ਕੰਮ ਕਰਦੇ ਕਿ ਮਨੁੱਖਤਾ ਦੀ ਸੇਵਾ ਵਿੱਚ ਦਸਤਕ ਪਹਿਲਾ ਅੱਗੇ ਰੱਖਦੇ ਨੇ ਇੱਕ ਖੂਨਦਾਨ ਕੈਂਪ ਐਵੇਂ ਨਹੀਂ ਲਾਇਆ ਜਾਂਦਾ ਦਰਿਆ ਦਿੱਲੀ 'ਤੇ ਲੱਗਦੇ ਨੇ ਕਿਉਂਕਿ ਸਾਡੇ ਅਵੀ ਰਾਜਪੂਤ ਜੀ ਬਹੁਤ ਹੀ ਦਰਿਆਦਿਤ ਨੇ ਔਰ ਇਹ ਇੰਨਾ ਵਧੀਆ ਕੰਮ ਕਰਦੇ ਨੇ ਕਿ ਹਰ ਮਨੁੱਖਤਾ ਦੀ ਔਰ ਜਿਹੜਾ ਹੈ ਇਹ ਦੌੜ ਕੇ ਜਾਂਦੇ ਨੇ ਕਿ ਪੰਜਾਬ ਦੇ ਖੂਨਦਾਨ ਨਾਲ ਜਨਤਾ ਦੀ ਜਾਨ ਬਚਾਣ ਦੇ ਨੇ ਭਲਾ ਕਰਦੇ ਨੇ ਇਸ ਤੋਂ ਵੱਧ ਕੇ ਹੋਰ ਕੀ ਕੰਮ ਹੋ ਸਕਦਾ ਆ ਆਪਾਂ ਕਹਿੰਦੇ ਨੇ ਕੰਨਿਆਂ ਦਾ ਸਭ ਤੋਂ ਵੱਡਾ ਦਾਣਾ ਮੈਂ ਸਮਝਦੀ ਆ ਵੀ ਖੂਨ ਦਾ ਸਭ ਤੋਂ ਵੱਡਾ ਦਾਣਾ ਤੇ ਜਿਹੜਾ ਆਪਾਂ ਕਿਸੇ ਦੀ ਜਾਨ ਬਚਾ ਸਕੀਏ ਉਹ ਵੀ ਇਹ ਇੰਨਾ ਵਧੀਆ ਕੰਮ ਕਰਦੇ ਆ ਸਾਨੂੰ ਸਾਰਿਆਂ ਨੂੰ ਵੱਧ ਗੜ ਕੇ ਇਹਨਾਂ ਦਾ ਸਤਿਕਾਰ ਦੇਣਾ ਚਾਹੀਦਾ ਆ ਔਰ ਮਨ ਬਤਾਵੀਂ ਸੇਵਾ ਕਰਉਣੀ ਚਾਹੀਦੀ ਹੈ ਹਾਂਜੀ ਸਰ ਜਿ ਰਕੇ ਅਜ ਅਵੀ ਰਾਜੀ ਵੱਲੋਂ ਚੌਥਾ ਵਿਸ਼ਾਲ ਖੂਨ ਕੈਂਪ ਲਗਾਇਆ ਗਿਆ ਵਾ ਕਿੱਦਾਂ ਦੇ ਤੇ ਨੇ ਤੇ ਜਿ ਰਕੇ ਉਪਰਾਲੇ ਨੇ ਭਾਵੇਂ ਤੁਸੀਂ ਪ੍ਰਧਾਨਿਕਾ ਪਾਰਟੀ ਇਹਨਾਂ ਤੋਂ ਮੈਂ ਅਭੀ ਰਾਜਪੂਤ ਨੂੰ ਪੁਲਿਸੀ ਟੀਮ ਦਾ ਕੰਮ ਦਾ ਬਲਕ ਬਲਕ ਵਧਾਈ ਦਿੰਦਾ ਆਪਣੇ ਵੱਲੋਂ ਵੀ ਸ਼ਹਿਰ ਵੱਲੋਂ ਵੀ ਲਗਭਗ ਤੋਂ ਵੀ ਦੇ ਵਿੱਚ ਮੈਂ ਸਮਝਦਾ ਇਹਨਾਂ ਨੇ ਤੋੜ ਤੋੜਨ ਜੜੇ ਹੈ ਉੱਪਰ ਬੈਠੇ ਨੇ ਉਹਨੂੰ ਦਾੰਦ ਕੀਤੇ ਪਏ ਪਰ ਜੋ ਜਿਹੜਾ ਪ੍ਰਾਲਾ ਕਰਦੇ ਪਏ ਉਹਨੂੰ ਦਾੰਦ ਕਰੋ ਪ੍ਰਾਲਾ ਕਰਦੇ ਪਏ ਬਾਕੀ ਇਹਨਾਂ ਦੀ ਹੋਰ ਬੜੀਆਂ ਗਵਾਹ ਹੈ ਜੀ ਜਿੱਦਾ ਹਸਪੀਟਲ ਹੋ ਗਿਆ ਹੈ ਕਾਰਾ ਹੋ ਗਿਆ ਨਾਲੀਆਂ ਦਾ ਹੋ ਗਿਆ ਜਿੱਦਾਂ ਪੱਲੇ ਜਾਂਦੇ ਆ ਲੋਕਾਂ ਕੋ ਲੋਕਾਂ ਦੀ ਮੁਕਲਾ ਸੁੰਦੇ ਆ ਕਿ ਮੈਂ ਸਮਝਦਾ ਵੀ ਜਿਹੜਾ ਇਹ ਕੰਮ ਕਰਦੇ ਪਏ ਆ ਕਿ ਪਿੰਡ ਦੀ ਗੱਲ ਤੇ ਸਰਕਾਰਾਂ ਦਾ ਕੰਮ ਹੁੰਦਾ ਸਰਕਾਰਾਂ ਦੀ ਦੇਣ ਹੁੰਦੀ ਆ ਲੋਕਾਂ ਨੂੰ ਸਹੀ ਸਹੂਲਤਾਂ ਦੇਣੀ ਆ ਹਸਪਤਲ ਹੋਵੇ ਛੱਡਾ ਹੋਵੇ ਕਰ ਜਾ ਵੀ ਰਾਜਪੂਤ ਜੀ ਪਿਛਲੇ ਕਾਫੀ ਸਮੇ ਤੋਂ ਆਜਦੇ ਨਹੀਂ ਕਾਫੀ ਸਮੇ ਤੋਂ ਰਾਜਨੀਤੀ ਵਿੱਚ ਵੀ ਸੇਵਾ ਕਰਦੇ ਆ ਹੋਰ ਕਪੂਰ ਪੱਲੇ ਦੀ ਵੀ ਸੇਵਾ ਕਰਦੇ ਪਏ ਮੈਂ ਤੇ ਸ਼ਹਿਰ ਦੇ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ ਦੇਖੋ ਜਿਹੜਾ ਸ਼ਖਸ ਉਹ ਵੀ ਘੰਟੇ ਆਪਣੇ ਵਿੱਚ ਰਹਿੰਦਾ ਚਾਹੇ ਉਹ ਨਾਲੀਆਂ ਹੋਣ ਛੜਕਾ ਹੋਣ ਹਸਪਤਾਲ ਦਾ ਕੰਮ ਹੋਵੇ ਵੀ ਇੱਕ ਬੰਦਾ ਫੋਨ ਕਰਦਾ ਵੀ ਪੱਜ ਕੇ ਮੈਂ ਸਮਝਦਾ ਇਹਨਾਂ ਟੀਮ ਜਿਹੜੀ ਉੱਥੇ ਜਾਂਦੀ ਹੈ ਜਿਹੜੀ ਗੱਲ ਤੇ ਮੈਂ ਫਿਰ ਇਹਨਾਂ ਨੂੰ ਲੱਖ ਲੱਖ ਵਧਾਈ ਦਿਨਾ ਜਿਹੜੇ ਲੋਕਾਂ ਨੂੰ ਮੁਸੀਬਤਾਂ ਦੇ ਵਿੱਚ ਹਸਪੀਟਲ ਦੇ ਵਿੱਚ ਖੂਨ ਨਹੀਂ ਮਿਲਦਾ ਪਰ ਇਹਨਾਂ ਦਾ ਖੂਨ ਦਾਨ ਦਿੱਤਾ ਹੋਇਆ ਉਹ ਲੋਕਾਂ ਦੇ ਸਰੀਰ ਵਿੱਚ ਜਾਂਦਾ ਉਹ ਲੋਕਾਂ ਦੇ ਸਰੀਰ ਮੈਸਮੇ ਦਾ ਜਦੋਂ ਕਿਟ ਹੁੰਦੇ ਆ ਉਹ ਲੱਖ ਲੱਖ ਮੈਸਮੇ ਦਾ ਕੋਰ ਕੋਰ ਜਿਹੜਾ ਵੀ ਉਹ ਧੰਨਵਾਦ ਕਰਦੇ ਆ ਕਿਉਂਕਿ ਜਿਹੜੇ ਬੰਦੇ ਨੇ ਇੱਕ ਮਰਿਆ ਚੀਂਦਾ ਹੋਣਾ ਵੀ ਮੈਸਮੇ ਦਾ ਉਹਦਾ ਪਰਿਵਾਰ ਉਹਦੇ ਰਿਸ਼ਤੇਦਾਰ ਵੀ ਮੈਸਮੇ ਦਾ ਜਿਹੜੇ ਖੂਨ ਦਿੱਤਾ ਹੁੰਦਾ ਉਹਦਾ ਲੱਖ ਲੱਖ ਧੰਨਵਾਦ ਕਰਦੇ ਆ ਕੀ ਇਹ ਤਾਂ ਹੀ ਮਾਲਕ ਇਹਨਾਂ ਦੇ ਕਿਰਪਾ ਰੱਖੇ ਵੀ ਰਾਤ ਦਿਨ ਚੁਗਣੀ ਕਰਨ ਇਦਾਂ ਲੋਕਾਂ ਦੀ ਸਮਾਜ ਦੀ ਸੇਵਾ ਕਰਦਣ ਵੀ ਸਾਡੇ ਸ਼ਹਿਰ ਵੱਲੋਂ ਤੇ ਮੈਂ ਸਮੇਂ ਦਾ ਅਸੀਂ ਤੁਹਾਨੂੰ ਇਹ ਬਤਾਈ ਦਿੰਨੇ ਆ ਕਿ ਇਦਾਂ ਲਗਾਤਾਰ ਵਿੱਚ ਹੀ ਜਾਣ ਸ਼ਹਿਰ ਵਾਲੇ ਸਾਰੇ ਇਹਨਾਂ ਦੇ ਨਾਲ ਹੈਗੇ ਆ ਕਿ ਜਦੋਂ ਪ੍ਰੋਗਰਾਮ ਕਰਦੇ ਆ ਸਾਰੀਆਂ ਰਾਜਨੀਤਿਕ ਸਭਾ ਕੋ ਉਸੂਸ਼ੀਆਂ ਸੰਸਥਾ ਵੀ ਪਹੁੰਚ ਕੇ ਇਹਨਾਂ ਨੂੰ ਅਸ਼ੀਰਵਾਦ ਦਿੰਦੇ ਆ ਜਦੋਂ ਕੋਈ ਅਸ਼ੀਰਵਾਦ ਦਿੰਦਾ ਮੈਂ ਸਮੇਂ ਦਾ ਉਹਰੇ ਵਿੱਚ ਜਜ਼ਬਾ ਪੈਦਾ ਹੁੰਦਾ ਜਿਹੜੇ ਸਾਥੀ ਦੇ ਨਾਲ ਜਾਂ ਉਹ ਟੀਮ ਦੇ ਨਾਲ ਜੀ ਇੰਨੇ ਸਾਥੀ ਪਹੁੰਚ ਗਏ ਆਸ਼ੀਰਵਾਦ ਦਿੰਦੇ ਆ ਮੈਂ ਸਮਝਦਾ ਉਹ ਲੋਕਾਂ ਨੂੰ ਕੋਰ ਕੋਰ ਜਿਹੜਾ ਮੈਂ ਜਿੰਦਗੀਆਂ ਸੰਕਟਾਂ ਵਿੱਚ ਬਚਾਉਣ ਵਾਸਤੇ ਉਹ ਲੋਕਾਂ ਨੇ ਯੋਗਦਾਨ ਦਿੰਦੇ ਆ ਅਸੀਂ ਆਪਣੇ ਵੱਲੋਂ ਸਾਰੇ ਸ਼ਹਿਰ ਵੱਲੋਂ ਇਹ ਸਾਥੀ ਨੂੰ ਫੇਰ ਫੇਰ ਲੱਖ ਰੱਖੋ ਦੇ ਦਿੰਦੇ ਆ